ਇਹ MG5 ਆ ਗਈ।
ਹਾਂਜੀ।
ਪਰ ਪੀਸ ਤੇ MRP ਦੇਖੋ 150 ਰੁਪਏ ਆ, 10 ਰੁਪਏ ਦੀ ਪੈਣੀ।
ਸਿਰਫ?
ਸਿਰਫ 10 ਰੁਪਏ ਦੀ MG5। ਆ ਦੇਖੋ, ਨੇਲ ਪੇਂਟਾਂ ਤੁਹਾਨੂੰ ਦਿਖਾ ਰਹੇ ਆ, ਫਰੈਸ਼ ਮਾਲ ਹੋਏਗਾ। ਸਿਰਫ 5 ਰੁਪਏ ਦਾ ਪੀਸ ਹੈ। 5 ਲੈ ਕੇ 10 ਸੇਲ ਕਰੋ, 20 ਸੇਲ ਕਰੋ, ਤੁਹਾਡੀ ਮਰਜ਼ੀ।
6 ਮਹੀਨੇ ਦੀ ਗਾਰੰਟੀ ਆ?
6 ਮਹੀਨੇ ਦੀ ਗਾਰੰਟੀ ਹੈ, ਸੁੱਕੀ ਦੀ ਵਾਪਸੀ ਹੈ।
ਨਾਲੇ ਗਾਰੰਟੀ ਹੋਊਗੀ, ਤੁਹਾਨੂੰ ਪੱਕਾ ਬਿੱਲ ਮਿਲੂ ਸਾਰਿਆਂ ਨੂੰ, ਸਿੰਗਲ ਪੀਸ ਲੈ ਸਕਦੇ ਹੋ।
ਪੂਰੀ ਫੁੱਲ ਗਾਰੰਟੀ। ਹਾਂ, ਸ਼ਾਪ ਤੇ ਆ ਗਏ।
ਸ਼ਾਪ ਤੇ ਆ ਕੇ ਪਰ।
ਦੇਖੋ, ਇਹ ਰੂਮ ਫਰੈਸ਼ਨਰ ਆਇਆ ਹੁਣੀ, 200 ਰੁਪਏ ਪਰ ਪੀਸ ਤੇ MRP ਹੈ। ਕਿੰਨੇ ਦਾ ਪੈਣਾ?
ਓਕੇ ਵੀਰੇ।
70 ਰੁਪਏ ਦਾ। ਦੇਖੋ, ਇਹ ਜੈਲੀ ਸਕਰਬ ਹੈ ਜੀ।
ਹਾਂਜੀ।
MRP check ਕਰੋ, 460 ਰੁਪਏ।
ਓਕੇ ਵੀਰੇ।
ਤੁਹਾਨੂੰ ਕਿੰਨੇ ਦਾ ਪੈਣਾ? 100 ਰੁਪਏ ਦਾ। ਐਲਫਾ ਪਾਊਡਰ ਕਿੰਨੇ ਦਾ ਪੈਣਾ? 80 ਰੁਪਏ ਦਾ। MRP ਕਿੰਨੀ ਹੈ? 600 ਰੁਪਏ।
ਓਕੇ।
ਇਹ ਲੇਜ਼ਰ ਟਿਊਬ ਸ਼ੇਵਿੰਗ 25 ਰੁਪਏ।
ਵੈਸੇ ਕਿੰਨੇ ਦੀ ਆ ਇਹ?
ਉੱਦਾਂ ਦੀ 50 ਰੁਪਏ ਲੈਣੇ ਹੋ। ਕੋਮ ਵਾਲਾ ਹੇਅਰ ਸਟ੍ਰੇਟਨਰ ਹੈ।
ਓਕੇ।
ਗਾਹਕ ਬੜਾ ਡਿਮਾਂਡ ਕਰਦਾ ਭਾਜੀ, ਕੋਮ ਵਾਲਾ ਸਟ੍ਰੇਟਨਰ ਹੈਗਾ, ਤੁਸੀਂ ਹੇਅਰ 'ਚ ਕੋਮ ਕਰੋ, ਸਟ੍ਰੇਟ ਹੋ ਜਾਣਗੇ ਵਾਲ। ਕਿੰਨੇ ਦਾ ਪੈਣਾ?
ਓਕੇ ਵੀਰੇ।
150 ਰੁਪਏ ਦਾ।
ਬੱਲੇ ਭਰਾ, ਉਹ ਕਿੰਨੇ ਦਾ?
150 ਰੁਪਏ ਦਾ ਸਟ੍ਰੇਟਨਰ।
ਇਹ ਕਿੰਨੇ ਦਾ ਇਹ?
ਬਾਜ਼ਾਰੋਂ ਦੀ 500 ਰੁਪਏ ਲੈਣੇ, 500-600।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਆਏ field Ganj, ਸਾਗਰ ਕੋਲੇ ਫੇਰ ਆਏ ਸੀ। ਨਵਾਂ ਸਮਾਨ ਦਿਖਾਉਣਾ ਤੁਹਾਨੂੰ ਅੱਜ, ਕੰਪਨੀ ਦਾ ਸਮਾਨ ਰਹੂ ਤੇ ਰੇਟ ਸੁਣ ਕੇ ਹੈਰਾਨ ਰਹਿ ਜਾਓਗੇ। ਆਜੋ, ਵੀਡੀਓ ਨਾਲ ਬਣੇ ਰਹੋ। ਨਵੀਂ ਚੀਜ਼ਾਂ।
ਠੀਕ ਇਹ ਦੇਖੋ, ਬੋਲੀ ਆ ਗਈ। ਕਿੰਨੇ ਦੀ ਲੱਗਣੀ? 255 ਰੁਪਏ।
ਵੈਸੇ ਕਿੰਨੇ ਦੀ ਆ?
ਉਦਾਂ ਤੁਸੀਂ 500 ਰੁਪਏ ਦਾ ਪੀਸ ਲੈਂਦੇ ਹੋ। ਠੀਕ ਹੈ ਜੀ। ਇਹ ਕਲਰ ਆਪਾਂ ਛੋਟੇ ਵੀ ਮੰਗਾਏ ਆ, ਛੋਟੇ ਹੀ ਬੜੀ ਡਿਮਾਂਡ ਸੀ। ਛੋਟੇ ਤੇ 300-400 ਰੁਪਏ MRP ਹੈ।
ਬਕੋਲਾ ਦੇ ਹੈ।
ਹਾਂ, ਤੁਹਾਨੂੰ 65 ਰੁਪਏ ਦਾ ਲੱਗੇਗਾ।
ਓਕੇ ਬਾਈ।
65 ਓਨਲੀ। ਆਹ ਦੇਖੋ, ਆ ਡਸਟਿੰਗ ਬ੍ਰਸ਼ ਵਧੀਆ ਮੰਗਾਏ ਆ। ਕਿੰਨੇ ਦਾ ਪੈਣਾ? 135 ਰੁਪਏ ਦਾ।
ਓਕੇ ਵੀਰੇ।
ਆਹ ਦੇਖੋ, ਕਿੰਨੇ ਦਾ ਪੈਣਾ? 400 ਰੁਪਏ ਦਾ। ਸਟ੍ਰੇਟਨਰ ਐਪੋ ਬਾਜ਼ਾਰੋਂ ਦੀ 1000 ਰੁਪਏ ਦਾ ਲੈਂਦੇ ਹੋ, 400 ਰੁਪਏ ਦਾ।
ਇਹ ਕਿੰਨੇ ਦਾ, ਵੈਸੇ ਕਿੰਨੇ ਦਾ ਇਹ? ਹਾਂ, ਸਟ੍ਰੇਟਨਰ ਆ ਇਹ।
ਇਹ ਸਟ੍ਰੇਟਨਰ ਹੀ ਲੈਣ ਆਇਆ ਮੇਰਾ ਭਰਾ, ਚੱਕ। ਇਹ ਦੇਖੋ, ਇਹ ਕੋਮ ਵਾਲਾ ਹੇਅਰ ਸਟ੍ਰੇਟਨਰ ਹੈ।
ਓਕੇ।
ਗਾਹਕ ਬੜਾ ਡਿਮਾਂਡ ਕਰਦਾ ਭਾਜੀ, ਕੋਮ ਵਾਲਾ ਸਟ੍ਰੇਟਨਰ ਹੈਗਾ, ਤੁਸੀਂ ਹੇਅਰ 'ਚ ਕੋਮ ਕਰੋ, ਸਟ੍ਰੇਟ ਹੋ ਜਾਣਗੇ ਵਾਲ। ਕਿੰਨੇ ਦਾ ਪੈਣਾ?
ਓਕੇ ਵੀਰੇ।
150 ਰੁਪਏ ਦਾ।
ਬੱਲੇ ਭਰਾ, ਉਹ ਕਿੰਨੇ ਦਾ?
150 ਰੁਪਏ ਦਾ ਸਟ੍ਰੇਟਨਰ।
ਇਹ ਕਿੰਨੇ ਦਾ ਇਹ?
ਬਾਜ਼ਾਰੋਂ ਦੀ 500 ਰੁਪਏ ਲੈਣੇ, 500-600।
ਓਕੇ ਬਾਈ।
ਠੀਕ ਹੈ ਜੀ। ਆਓ, ਆਹ ਦੇਖੋ, ਐਲਫਾ ਪਾਊਡਰ ਕਿੰਨੇ ਦਾ ਪੈਣਾ? 80 ਰੁਪਏ ਦਾ। MRP ਕਿੰਨੀ ਹੈ? 600 ਰੁਪਏ।
ਓਕੇ ਵੀਰੇ, ਐਂਡ ਕਰੀ ਜਾਂਦਾ ਅੱਜ।
ਇਹ ਲੇਜ਼ਰ ਟਿਊਬ ਸ਼ੇਵਿੰਗ 25 ਰੁਪਏ।
ਵੈਸੇ ਕਿੰਨੇ ਦੀ ਆ ਇਹ?
ਉਦਾਂ ਦੀ 50 ਰੁਪਏ ਲੈਣੇ ਹੋ।
ਓਕੇ।
ਇਹ MG5 ਆ ਗਈ।
ਹਾਂਜੀ।
ਪਰ ਪੀਸ ਤੇ MRP ਦੇਖੋ 150 ਰੁਪਏ ਆ, 10 ਰੁਪਏ ਦੀ ਪੈਣੀ।
ਸਿਰਫ?
ਸਿਰਫ 10 ਰੁਪਏ ਦੀ MG5।
Okay ਵੀਰੇ।
ਆ ਫੇਸ਼ੀਅਲ ਕਿੱਟਾਂ ਆ ਗਈਆਂ, 2 ਕਿਲੋ ਦਾ ਫੇਸ਼ੀਅਲ ਹੈ, 1000 ਰੁਪਏ ਦਾ ਪੀਸ ਸੇਲ ਹੋਏਗਾ। ਕਿੰਨੇ ਦਾ ਪੈਣਾ? 270 ਰੁਪਏ ਦਾ।
ਬੱਲੇ ਬਈ।
270 ਰੁਪਏ ਦਾ ਫੇਸ਼ੀਅਲ।
ਠੀਕ ਹੈ ਵੀਰੇ।
ਇਹ ਦੇਖੋ, ਇਹ ਜੈਲੀ ਸਕਰਬ ਹੈ ਜੀ।
ਹਾਂਜੀ।
MRP check ਕਰੋ, 460 ਰੁਪਏ।
ਓਕੇ ਵੀਰੇ।
ਤੁਹਾਨੂੰ ਕਿੰਨੇ ਦਾ ਪੈਣਾ? 100 ਰੁਪਏ ਦਾ।
ਓਕੇ ਬਈ।
ਠੀਕ ਹੈ ਜੀ। ਇਹ ਦੇਖੋ, ਇਹ ਰੂਮ ਫਰੈਸ਼ਨਰ ਆਇਆ ਹੁਣੀ, 200 ਰੁਪਏ ਪਰ ਪੀਸ ਤੇ MRP ਹੈ। ਕਿੰਨੇ ਦਾ ਪੈਣਾ?
ਓਕੇ ਵੀਰੇ।
70 ਰੁਪਏ ਦਾ।
ਉਹ ਬੱਲੇ ਬਈ।
200 ਵਾਲਾ ਸਿਰਫ 70 ਰੁਪਏ।
ਓਕੇ ਬਈ।
ਆ ਦੇਖੋ, ਨੇਲ ਪੇਂਟਾਂ ਤੁਹਾਨੂੰ ਦਿਖਾ ਰਹੇ ਆ, ਫਰੈਸ਼ ਮਾਲ ਹੋਏਗਾ, ਸਿਰਫ 5 ਰੁਪਏ ਦਾ ਪੀਸ ਹੈ। 5 ਲੈ ਕੇ 10 ਸੇਲ ਕਰੋ, 20 ਸੇਲ ਕਰੋ, ਤੁਹਾਡੀ ਮਰਜ਼ੀ।
6 ਮਹੀਨੇ ਦੀ ਗਾਰੰਟੀ ਆ।
ਹਾਂ, 6 ਮਹੀਨੇ ਦੀ ਗਾਰੰਟੀ ਆ, ਸੁੱਕੀ ਦੀ ਵਾਪਸੀ ਹੈ, ਪੂਰੀ ਫੁੱਲ ਗਾਰੰਟੀ।
ਨਾਲੇ ਗਾਰੰਟੀ ਹੋਊਗੀ, ਤੁਹਾਨੂੰ ਪੱਕਾ ਬਿੱਲ ਮਿਲੂ ਸਾਰਿਆਂ ਨੂੰ, ਸਿੰਗਲ ਪੀਸ ਲੈ ਸਕਦੇ ਹੋ ਸ਼ਾਪ ਤੇ ਆ ਕੇ ਪਰ।
ਹਾਂ, ਸ਼ਾਪ ਤੇ ਆ ਗਏ। ਠੀਕ ਹੈ ਜੀ। ਇਹ ਦੇਖੋ, ਇਹ ਵੈਕਸ ਪੱਟੀ ਤੁਹਾਨੂੰ ਦਿਖਾਈ ਹੈ, 35 ਰੁਪਏ ਦੀ ਲੱਗੇਗੀ।
ਓਕੇ ਵੀਰੇ।
ਬਾਜ਼ਾਰ ਕਿਸੇ ਨੂੰ ਘਰ 35 ਦੀ ਨਹੀਂ ਆਂਦੀ, ਪਰ ਮੈਂ ਤੁਹਾਡਾ ਭਰਾ ਤੁਹਾਨੂੰ 35 ਰੁਪਏ ਦੀ ਦਊਗਾ।
ਓਕੇ ਵੀਰੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਜ਼ਾਰ ਹਰੇਕ ਬੰਦੇ ਨੂੰ ਲੈਂਡਿੰਗ ਹੈ 45 ਰੁਪਏ।
ਓਕੇ ਬਾਈ।
ਹੁਣ ਇਹ ਦੇਖੋ, ਲਿਪਸਟਿਕ ਹੈ,
ਇਹ ਦਿਖਾ ਦੀ ਆਪਾਂ।
ਇਹ ਲਿਪਸਟਿਕ ਚੈੱਕ ਕਰੋ, 2 in 1 lipstick.
Okay ਵੀਰੇ।
ਬਾਜ਼ਾਰੋਂ ਤੁਸੀਂ 150 ਰੁਪਏ ਦਾ ਪੀਸ ਲੈਂਦੇ ਹੋ, ਤੁਹਾਨੂੰ ਕਿੰਨੇ ਦਾ ਲੱਗੇਗਾ?
ਹਾਂਜੀ।
50 ਰੁਪਏ ਦਾ, ਸਿਰਫ 50 ਰੁਪਏ ਦਾ।
ਸਿਰਫ 50 ਰੁਪਏ ਦਾ।